ਬਿਰਧ ਆਸ਼ਰਮ ਦੇ ਬਾਹਰ ਧੁੱਪ ਵਿੱਚ ਕਵਿਤਾ ਆਪਣੀ ਬਦਕਿਸਮਤੀ ਨਾਲ ਉੱਥੇ ਰਹਿਣ ਵਾਲੀਆਂ ਹਮ-ਉਮਰ ਔਰਤਾਂ ਨਾਲ ਗੱਲਾਂ ਕਰ ਰਹੀ ਸੀ। ਉਦੋਂ ਹੀ ਉਸਦੀ ਇੱਕ ਸਹੇਲੀ ਕਾਂਤਾ ਨੇ ਕਿਹਾ, "ਕਵਿਤਾ ਭੈਣ, ਤੁਹਾਡੇ ਨੂੰਹ-ਪੁੱਤ ਬਹੁਤ ਚੰਗੇ ਨੇ, ਫਿਰ ਵੀ ਪਤਾ ਨਹੀਂ ਤੁਸੀਂ ਇੱਥੇ ਕਿਉਂ ਆਏ ਹੋ? ਤੁਹਾਡੇ ਨੂੰਹ-ਪੁੱਤ ਤਾਂ ਤੁਹਾਨੂੰ ਲੈਣ ਵੀ ਆਏ ਸੀ, ਫਿਰ ਵੀ ਤੁਸੀਂ ਉਹਨਾਂ ਦੇ ਨਾਲ ਕਿਉਂ ਨਹੀਂ ਗਏ? ਇੱਕ ਸਾਡੇ ਨੂੰਹ-ਪੁੱਤ ਨੇ ਜੋ ਸਾਨੂੰ ਕਦੇ ਮਿਲਣ ਵੀ ਨਹੀਂ ਆਉਂਦੇ।" ਕਵਿਤਾ ਕੁਝ ਕਹਿੰਦੀ, ਉਸ ਤੋਂ ਪਹਿਲਾਂ ਹੀ ਉੱਥੇ ਰਹਿਣ ਵਾਲੇ ਕਸਤੂਰੀ ਲਾਲ ਨੇ ਕਿਹਾ, "ਕਵਿਤਾ ਭੈਣ, ਤੁਹਾਡੇ ਨੂੰਹ-ਪੁੱਤ ਅੱਜ ਫਿਰ ਤੁਹਾਨੂੰ ਲੈਣ ਆ ਗਏ ਨੇ।" ਨੂੰਹ-ਪੁੱਤ ਦਾ ਨਾਂ ਸੁਣਦੇ ਹੀ ਕਵਿਤਾ ਦੇ ਚਿਹਰੇ 'ਤੇ ਗੁੱਸਾ ਝਲਕ ਪਿਆ। ਉਹ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉੱਥੇ ਬੈਠੇ ਸਾਰੇ ਲੋਕ ਕਵਿਤਾ ਨੂੰ ਵੇਖ ਕੇ ਹੈਰਾਨ ਰਹਿ ਗਏ। ਇਹ ਕਿੱਦਾਂ ਦੀ ਔਰਤ ਆ? ਇਸ ਦੇ ਨੂੰਹ-ਪੁੱਤ ਇਸ ਨੂੰ ਲੈਣ ਆਏ ਨੇ, ਇਹ ਉਹਨਾਂ ਨੂੰ ਮਿਲਣ ਦੀ ਬਜਾਏ ਮੂੰਹ ਮੋੜ ਕੇ ਆਪਣੇ ਕਮਰੇ ਵਿੱਚ ਚਲੀ ਗਈ। ਉਦੋਂ ਤੱਕ ਕਵਿਤਾ ਦੇ ਨੂੰਹ-ਪੁੱਤਰ ਆ ਚੁੱਕੇ ਸੀ। ਉਹ ਸਿੱਧੇ ਉੱਥੋਂ ਦੇ ਮੈਨੇਜਰ ਕੋਲ ਗਏ। ਮੈਨੇਜਰ ਸਾਹਿਬ ਉਹਨਾਂ ਨੂੰ ਕਵਿਤਾ ਨਾਲ ਮਿਲਾਉਣ ਲਈ ਅੰਦਰ ਲੈ ਗਏ। ਜਦੋਂ ਅੰਦਰ ਆਏ ਤਾਂ ਕਵਿਤਾ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬੈਠੀ ਸੀ। ਮੈਨੇਜਰ ਸਾਹਿਬ ਨੇ ਕਿਹਾ, "ਮਾਤਾ ਜੀ, ਦਰਵਾਜ਼ਾ ਖੋਲ੍ਹੋ, ਤੁਹਾਡਾ ਪੁੱਤਰ ਆਪਣੀ ਘਰਵਾਲੀ ਨਾਲ ਤੁਹਾਨੂੰ ਮਿਲਣ ਲਈ ਆਇਆ ਹੈ।" ਪਰ ਕਵਿਤਾ ਨੇ ਸਾਫ਼ ਮਨ੍ਹਾ ਕਰ ਦਿੱਤਾ। ਮੈਨੇਜਰ ਸਾਹਿਬ ਦੇ ਬਹੁਤ ਜ਼ਿਆਦਾ ਮਿੰਨਤਾਂ ਤਰਲੇ ਕਰਨ 'ਤੇ ਹੀ ਕਵਿਤਾ ਨੇ ਦਰਵਾਜ਼ਾ ਖੋਲ੍ਹਿਆ। ਕਵਿਤਾ ਦੇ ਨੂੰਹ-ਪੁੱਤ ਕਵਿਤਾ ਨੂੰ ਮਿਲਣ ਲਈ ਅੰਦਰ ਗਏ ਤੇ ਮੈਨੇਜਰ ਸਾਹਿਬ ਉੱਥੇ ਬਾਹਰ ਹੀ ਬੈਠ ਗਏ। ਅੰਦਰ ਜਾਂਦੇ ਹੀ ਉਹਨਾਂ ਦੇ ਪੁੱਤਰ ਕਰਨ ਨੇ ਕਿਹਾ, "ਮਾਂ, ਕੀ ਹੋ ਗਿਆ ਤੁਹਾਨੂੰ? ਕਿਉਂ ਨਹੀਂ ਤੁਸੀਂ ਜਾਣਾ ਚਾਹੁੰਦੇ ਸਾਡੇ ਨਾਲ? ਹੁਣ ਤਾਂ ਤੁਹਾਡਾ ਪੋਤਾ ਵੀ ਆ ਗਿਆ, ਉਸ ਨੂੰ ਤੁਹਾਡੀ ਬਹੁਤ ਲੋੜ ਆ। ਜੇਕਰ ਦਾਦੀ ਦੇ ਹੁੰਦੇ ਹੋਏ ਵੀ ਪੋਤੀ ਨੂੰ ਦਾਦੀ ਦਾ ਲਾਡ ਪਿਆਰ ਨਾ ਮਿਲੇ ਤਾਂ ਫਿਰ ਉਸ ਦੇ ਨਾਲ ਨਾਇਨਸਾਫ਼ੀ ਹੋਵੇਗੀ।" ਉਦੋਂ ਹੀ ਕਵਿਤਾ ਦੀ ਨੂੰਹ ਨੇ ਕਿਹਾ, "ਮੰਮੀ ਜੀ, ਤੁਹਾਨੂੰ ਪਤਾ ਨਾ, ਪਿੰਡ ਵਿੱਚ ਜੋ ਸਾਡੀ ਜ਼ਮੀਨ ਸੀ, ਹੁਣ ਉੱਥੇ ਸ਼ਹਿਰ ਦਾ ਵਿਕਾਸ ਹੋ ਗਿਆ। ਹੁਣ ਤਾਂ ਉਸ ਜ਼ਮੀਨ ਦੀਆਂ ਕੀਮਤਾਂ ਕਰੋੜਾਂ ਦੀਆਂ ਹੋ ਗਈਆਂ ਨੇ।" ਨੂੰਹ-ਪੁੱਤ ਦੀਆਂ ਗੱਲਾਂ ਸੁਣ ਕੇ ਕਵਿਤਾ ਨੂੰ ਉਹਨਾਂ ਦਾ ਲਾਲਚ ਸਮਝ ਆ ਗਿਆ, ਉਹ ਕਵਿਤਾ ਨੂੰ ਘਰ ਕਿਉਂ ਲਿਜਾਣਾ ਚਾਹੁੰਦੇ ਸੀ। ਉਹਨਾਂ ਨੂੰ ਆਪਣੇ ਨੂੰਹ-ਪੁੱਤ 'ਤੇ ਗੁੱਸਾ ਤਾਂ ਬਹੁਤ ਆਇਆ, ਪਰ ਉਹ ਉਹਨਾਂ ਨਾਲ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੀ ਸੀ। ਇਸ ਕਰਕੇ ਉਹ ਚੁੱਪ ਕਰ ਗਈ। ਕਮਰੇ ਦਾ ਮਾਹੌਲ ਇੱਕਦਮ ਸ਼ਾਂਤ ਹੋ ਗਿਆ। ਉਦੋਂ ਹੀ ਮੈਨੇਜਰ ਸਾਹਿਬ ਅੰਦਰ ਆਏ ਤੇ ਬੋਲੇ, "ਕੀ ਹੋਇਆ ਮਾਤਾ ਜੀ, ਕੀ ਫੈਸਲਾ ਕੀਤਾ ਤੁਸੀਂ?" ਕਵਿਤਾ ਦੀ ਨੂੰਹ ਕਮਲ ਨੇ ਕਿਹਾ, "ਪਤਾ ਨਹੀਂ ਮੈਨੇਜਰ ਸਾਹਿਬ, ਮੰਮੀ ਜੀ ਨੂੰ ਕੀ ਹੋ ਗਿਆ? ਮੰਮੀ ਜੀ ਤਾਂ ਕੁਝ ਬੋਲ ਹੀ ਨਹੀਂ ਰਹੇ। ਨਾ ਤਾਂ ਮੰਮੀ ਜੀ ਹਾਂ ਕਹਿੰਦੇ ਨੇ ਤੇ ਨਾ ਨਾ ਕਹਿੰਦੇ ਨੇ।" ਨੂੰਹ-ਪੁੱਤਰ ਬੋਲੀ ਜਾ ਰਹੇ ਸੀ, ਪਰ ਕਵਿਤਾ ਕੁਝ ਨਾ ਬੋਲੀ, ਚੁੱਪਚਾਪ ਬੈਠੀ ਰਹੀ। ਨੂੰਹ-ਪੁੱਤ ਬੋਲਦੇ-ਬੋਲਦੇ ਉੱਠ ਕੇ ਬਾਹਰ ਚਲੇ ਗਏ ਤੇ ਆਪਣੀ ਗੱਡੀ ਵਿੱਚ ਬੈਠ ਕੇ ਘਰ ਵਾਪਸ ਆ ਗਏ।
ਉਹਨਾਂ ਦੇ ਜਾਣ ਤੋਂ ਬਾਅਦ ਕਵਿਤਾ ਦੇ ਚਿਹਰੇ 'ਤੇ ਨਾ ਤਾਂ ਗੁੱਸੇ ਦੇ ਭਾਵ ਸੀ ਅਤੇ ਨਾ ਹੀ ਨਿਰਾਸ਼ਾ ਦੇ। ਉਹ ਇੱਕਦਮ ਸ਼ਾਂਤ ਬੈਠੀ ਰਹੀ। ਉਸ ਦੀ ਚੁੱਪੀ ਤੋੜਦਿਆਂ ਮੈਨੇਜਰ ਸਾਹਬ ਬੋਲੇ, "ਇੱਕ ਗੱਲ ਕਹਾਂ ਮਾਤਾ ਜੀ, ਤੁਸੀਂ ਬੜੀ ਕਿਸਮਤ ਵਾਲੇ ਓ ਜੋ ਤੁਹਾਡੇ ਨੂੰਹ-ਪੁੱਤਰ ਤੁਹਾਨੂੰ ਇੰਨੇ ਦਿਨਾਂ ਬਾਅਦ ਘਰ ਵਾਪਸ ਜਾਣ ਲਈ ਆ ਰਹੇ ਨੇ। ਤੁਸੀਂ ਹਰ ਵਾਰ ਉਹਨਾਂ ਨੂੰ ਮਨ੍ਹਾ ਕਰ ਦਿੰਦੇ ਓ। ਬਾਕੀ ਬਿਰਧ ਆਸ਼ਰਮ ਵਿੱਚ ਦੇਖੋ, ਕਿਸੇ ਦੇ ਵੀ ਨੂੰਹ-ਪੁੱਤਰ ਉਹਨਾਂ ਨੂੰ ਮਿਲਣ ਜਾਂ ਦੇਖਣ ਲਈ ਨਹੀਂ ਆਉਂਦੇ। ਪਰ ਤੁਹਾਡੇ ਨੂੰਹ-ਪੁੱਤ 2 ਮਹੀਨਿਆਂ ਤੋਂ ਲਗਾਤਾਰ ਆ ਰਹੇ ਨੇ। ਪਰ ਤੁਸੀਂ ਹੋ ਕਿ ਆਪਣੀ ਜਿੱਦ ਫੜ ਕੇ ਬੈਠੇ ਹੋ। ਇੱਦਾਂ ਦੇ ਨੂੰਹ-ਪੁੱਤ ਤਾਂ ਕਿਸਮਤ ਵਾਲਿਆਂ ਨੂੰ ਹੀ ਮਿਲਦੇ ਆ। ਵਰਨਾ ਆਪਣੇ ਆਸ਼ਰਮ ਵਿੱਚ ਕਾਂਤਾ ਆਂਟੀ ਨੂੰ ਹੀ ਦੇਖ ਲਓ, ਜੋ ਛੋਟੇ-ਛੋਟੇ ਪੋਤੇ-ਪੋਤੀਆਂ ਨੂੰ ਕਿੰਨਾ ਯਾਦ ਕਰਦੀ ਹੈ, ਕਿੰਨਾ ਰੋਂਦੀ ਆ ਉਹਨਾਂ ਨੂੰ ਯਾਦ ਕਰਕੇ। ਹਰ ਰੋਜ਼ ਰੱਬ ਅੱਗੇ ਇਹੀ ਅਰਦਾਸ ਕਰਦੀ ਆ ਕਿ ਕਾਸ਼ ਉਹਨਾਂ ਦੇ ਨੂੰਹ-ਪੁੱਤ ਉਹਨਾਂ ਨੂੰ ਕਿਸੇ ਤਰ੍ਹਾਂ ਘਰ ਲੈ ਜਾਣ। ਉਹ ਆਪਣੇ ਘਰ ਵਿੱਚ ਰਹਿਣਾ ਚਾਹੁੰਦੀ ਆ। ਇੱਕ ਤੁਸੀਂ ਹੋ ਜੋ ਨੂੰਹ ਦੇ ਕਹਿਣ 'ਤੇ ਵੀ ਘਰ ਜਾਣ ਲਈ ਤਿਆਰ ਨਹੀਂ ਹੋ ਰਹੇ।" ਉਦੋਂ ਹੀ ਕੁਰਸੀ ਤੋਂ ਉੱਠਦਿਆਂ ਕਵਿਤਾ ਮੈਨੇਜਰ ਸਾਹਬ ਨੂੰ ਬੋਲੀ, "ਮੈਨੇਜਰ ਸਾਹਬ, ਹੁਣ ਮੇਰਾ ਘਰ ਬਿਰਧ ਆਸ਼ਰਮ ਹੀ ਹੈ। ਮੈਂ ਹੁਣ ਹੋਰ ਕਿਸੇ ਘਰ ਵਿੱਚ ਨਹੀਂ ਜਾਣਾ। ਆਪਣੇ ਆਖਰੀ ਸਾਹਾਂ ਤੱਕ ਮੈਂ ਬਿਰਧ ਆਸ਼ਰਮ ਵਿੱਚ ਹੀ ਰਹਾਂਗੀ। ਜੇਕਰ ਤੁਹਾਨੂੰ ਮੇਰਾ ਇਸ ਬਿਰਧ ਆਸ਼ਰਮ ਵਿੱਚ ਰਹਿਣਾ ਚੰਗਾ ਨਹੀਂ ਲੱਗਦਾ ਤਾਂ ਮੈਂ ਕਿਸੇ ਦੂਜੇ ਬਿਰਧ ਆਸ਼ਰਮ ਵਿੱਚ ਚਲੀ ਜਾਵਾਂਗੀ, ਪਰ ਮੈਂ ਆਪਣੇ ਨੂੰਹ-ਪੁੱਤ ਦੇ ਨਾਲ ਵਾਪਸ ਉਸ ਘਰ ਵਿੱਚ ਨਹੀਂ ਜਾਵਾਂਗੀ।" "ਨਹੀਂ ਨਹੀਂ ਮਾਤਾ ਜੀ, ਮੇਰੇ ਕਹਿਣ ਦਾ ਇਹ ਮਤਲਬ ਨਹੀਂ ਸੀ ਕਿ ਤੁਸੀਂ ਇਸ ਬਿਰਧ ਆਸ਼ਰਮ ਨੂੰ ਛੱਡ ਕੇ ਚਲੇ ਜਾਓ। ਮੈਂ ਬਿਰਧ ਆਸ਼ਰਮ ਤੁਹਾਡੇ ਵਰਗੇ ਬਜ਼ੁਰਗ ਲੋਕਾਂ ਲਈ ਹੀ ਤਾਂ ਬਣਾਇਆ ਹੈ, ਜਿਨ੍ਹਾਂ ਦੀ ਮੈਂ ਸੇਵਾ ਕਰਨਾ ਚਾਹੁੰਦਾ ਹਾਂ। ਮੈਂ ਤਾਂ ਬਸ ਤੁਹਾਡੇ ਨੂੰਹ-ਪੁੱਤ ਦੇ ਚੰਗੇ ਸੁਭਾਅ ਨੂੰ ਵੇਖ ਕੇ ਤੁਹਾਨੂੰ ਇਹ ਸਭ ਕਹਿ ਰਿਹਾ ਸੀ। ਬਾਕੀ ਤੁਹਾਡੀ ਮਰਜ਼ੀ ਆ, ਮੈਂ ਤੁਹਾਡੇ 'ਤੇ ਘਰ ਜਾਣ ਦਾ ਕੋਈ ਦਬਾਅ ਨਹੀਂ ਪਾ ਰਿਹਾ। ਜੇਕਰ ਤੁਹਾਨੂੰ ਮੇਰੀ ਗੱਲ ਦਾ ਦੁੱਖ ਲੱਗਿਆ ਹੋਵੇ ਤਾਂ ਮੈਂ ਦੋਨੋਂ ਹੱਥ ਜੋੜ ਕੇ ਮਾਫ਼ੀ ਮੰਗਦਾ ਹਾਂ।" ਮੈਨੇਜਰ ਸਾਹਬ ਨੇ ਦੋਨੋਂ ਹੱਥ ਜੋੜਦੇ ਹੋਏ ਕਿਹਾ ਤਾਂ ਕਵਿਤਾ ਬੋਲੀ, "ਨਹੀਂ ਪੁੱਤ, ਇਹਦੇ ਵਿੱਚ ਬੁਰਾ ਲੱਗਣ ਵਾਲੀ ਤਾਂ ਕੋਈ ਵੀ ਗੱਲ ਨਹੀਂ ਆ। ਤੁਸੀਂ ਮੈਨੂੰ ਉਹੀ ਕਹਿ ਰਹੇ ਹੋ ਜੋ ਆਪਣੀਆਂ ਅੱਖਾਂ ਦੇ ਸਾਹਮਣੇ ਵੇਖ ਰਹੇ ਹੋ। ਸੱਚਾਈ ਦਾ ਤਾਂ ਕਿਸੇ ਨੂੰ ਪਤਾ ਹੀ ਨਹੀਂ।" "ਕੀ ਮਤਲਬ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?" ਮੈਨੇਜਰ ਸਾਹਬ ਨੇ ਪੁੱਛਿਆ ਤਾਂ ਕਵਿਤਾ ਨੇ ਕਿਹਾ, "ਬਸ ਕੁਝ ਨਹੀਂ ਪੁੱਤ।" ਉਹ ਅਜੇ ਬੋਲ ਹੀ ਰਹੀ ਸੀ, ਉਹ ਆਪਣੀ ਗੱਲ ਨੂੰ ਟਾਲ ਕੇ ਉੱਥੋਂ ਉੱਠ ਕੇ ਬਾਹਰ ਚਲੀ ਗਈ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਕੁਝ ਦਿਨਾਂ ਬਾਅਦ ਕਵਿਤਾ ਦੇ ਨੂੰਹ-ਪੁੱਤ ਫਿਰ ਤੋਂ ਬਿਰਧ ਆਸ਼ਰਮ ਆਏ। ਮੈਨੇਜਰ ਸਾਹਬ ਨੂੰ ਆਪਣੀ ਮਾਂ ਨੂੰ ਮਿਲਣ ਲਈ ਕਿਹਾ। ਉਦੋਂ ਮੈਨੇਜਰ ਨੇ ਦੇਖਿਆ ਕਿ ਉਹਨਾਂ ਦੀ ਬਹੂ ਦੇ ਹੱਥ ਵਿੱਚ ਇੱਕ ਵੱਡਾ ਜਿਹਾ ਡੱਬਾ ਹੈ। ਉਹਨਾਂ ਨੇ ਪੁੱਛਿਆ ਕਿ ਇਹਦੇ ਵਿੱਚ ਕੀ ਹੈ ਤਾਂ ਕਵਿਤਾ ਦੀ ਨੂੰਹ ਬੋਲੀ, "ਮੈਨੇਜਰ ਸਾਹਬ, ਅੱਜ ਮੇਰੀ ਸੱਸ ਦਾ ਜਨਮਦਿਨ ਹੈ, ਇਸ ਲਈ ਮੈਂ ਉਹਨਾਂ ਲਈ ਕੇਕ ਲੈ ਕੇ ਆਈ ਹਾਂ।"
ਬਿਰਧ ਆਸ਼ਰਮ ਵਿੱਚ ਉਹਨਾਂ ਦੇ ਨਾਲ ਮੈਂ ਕੇਕ ਕੱਟਾਂਗੀ। ਉਹ ਮੇਰੇ ਨਾਲ ਘਰ ਆਉਣ ਲਈ ਤਿਆਰ ਨਹੀਂ, ਤਾਂ ਮੈਂ ਸੋਚਿਆ ਮੈਂ ਹੀ ਮੇਰੀ ਸੱਸ ਨਾਲ ਜਾ ਕੇ ਉਹਨਾਂ ਦਾ ਜਨਮਦਿਨ ਮਨਾ ਆਵਾਂ। ਮੈਨੇਜਰ ਬੋਲਿਆ, ਇੱਕ ਵਾਰ ਮੈਂ ਮਾਤਾ ਜੀ ਤੋਂ ਪੁੱਛ ਕੇ ਆਉਂਦਾ ਹਾਂ, ਉਸ ਤੋਂ ਬਾਅਦ ਹੀ ਤੁਹਾਨੂੰ ਦੱਸਾਂਗਾ। ਇਸ ਵਾਰ ਕਮਲ ਆਪਣੇ 4 ਮਹੀਨਿਆਂ ਦੇ ਪੁੱਤ ਨੂੰ ਵੀ ਨਾਲ ਲੈ ਕੇ ਆਈ ਸੀ। ਮੈਨੇਜਰ ਸਾਹਿਬ ਕਵਿਤਾ ਦੇ ਕਮਰੇ ਵਿੱਚ ਗਏ ਅਤੇ ਬੋਲੇ, ਮਾਤਾ ਜੀ, ਤੁਹਾਡੇ ਨੂੰਹ ਪੁੱਤ ਤੁਹਾਡਾ ਜਨਮਦਿਨ ਮਨਾਉਣ ਵਾਸਤੇ ਇੱਥੇ ਆਏ ਨੇ। ਤਾਂ ਕਵਿਤਾ ਨੇ ਨੂੰਹ ਪੁੱਤ ਨੂੰ ਮਿਲਣ ਤੋਂ ਸਾਫ਼ ਮਨ੍ਹਾ ਕਰ ਦਿੱਤਾ। ਪਿਛਲੀ ਵਾਰ ਦੀ ਤਰ੍ਹਾਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਬਹਿ ਗਈ। ਪਰ ਇੱਧਰ ਉਹਨਾਂ ਦੀ ਨੂੰਹ ਕਮਲ ਤਾਂ ਉਹਨਾਂ ਨੂੰ ਮਿਲਣ ਦੀ ਜਿੱਦ ਫੜ ਕੇ ਬੈਠੀ ਸੀ, ਚਾਹੇ ਕੁਝ ਵੀ ਹੋ ਜਾਵੇ, ਪਰ ਮੈਂ ਆਪਣੀ ਸੱਸ ਨੂੰ ਮਿਲ ਕੇ ਤੇ ਜਨਮਦਿਨ ਮਨਾ ਕੇ ਕੇਕ ਕੱਟ ਕੇ ਹੀ ਘਰ ਜਾਵਾਂਗੀ। ਹੁਣ ਤਾਂ ਬਿਰਧ ਆਸ਼ਰਮ ਵਿੱਚ ਰਹਿਣ ਵਾਲੇ ਬਾਕੀ ਬਜ਼ੁਰਗਾਂ ਨੂੰ ਵੀ ਲੱਗਣ ਲੱਗਾ ਸੀ ਕਿ ਸੱਚਮੁੱਚ ਕਵਿਤਾ ਦੇ ਨੂੰਹ ਪੁੱਤਰ ਬਹੁਤ ਚੰਗੇ ਨੇ, ਪਰ ਕਵਿਤਾ ਦੇ ਅੰਦਰ ਜ਼ਰਾ ਵੀ ਹਮਦਰਦੀ ਨਹੀਂ ਸੀ ਬੱਝੀ। ਉਹ ਬੜੀ ਪੱਥਰ ਦਿਲ ਔਰਤ ਸੀ। ਜਦੋਂ ਨੂੰਹ ਪੁੱਤ ਇੰਨੀਆਂ ਮਿੰਨਤਾਂ ਕਰ ਰਹੇ ਨੇ ਤਾਂ ਉਹਨਾਂ ਨੂੰ ਘਰ ਚਲੇ ਜਾਣਾ ਚਾਹੀਦਾ ਹੈ। ਪਤਾ ਨਹੀਂ ਕਿਉਂ ਫਾਲਤੂ ਦੀ ਜਿੱਦ ਫੜ ਕੇ ਬੈਠੀ ਆ। ਜੇਕਰ ਸਾਡੇ ਨੂੰਹ ਪੁੱਤ ਸਾਨੂੰ ਲੈਣ ਆਉਂਦੇ ਨੇ ਤਾਂ ਅਸੀਂ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਚਲੇ ਜਾਂਦੇ। ਉਦੋਂ ਹੀ ਉਹਨਾਂ ਵਿੱਚੋਂ ਇੱਕ ਨੇ ਕਿਹਾ, ਇੱਦਾਂ ਦੀ ਕੋਈ ਮਾਂ ਹੋਈ ਭਲਾ, ਜਿਹੜੀ ਆਪਣੇ ਨੂੰਹ ਪੁੱਤ ਨੂੰ ਵਾਰ-ਵਾਰ ਆਉਣ 'ਤੇ ਮਜਬੂਰ ਕਰ ਰਹੀ ਹੋਵੇ। ਤਾਂ ਦੂਜੇ ਨੇ ਕਿਹਾ, ਆਪਣੇ ਨੂੰਹ ਪੁੱਤ ਨੂੰ ਤਾਂ ਛੱਡੋ, ਆਪਣੇ ਨਿੱਕੇ ਜਿਹੇ ਪੋਤੇ ਨੂੰ ਵੀ ਦੇਖਣਾ ਨਹੀਂ ਚਾਹੁੰਦੀ। ਪਤਾ ਨਹੀਂ ਕਿਹੋ ਜਿਹੀ ਦਾਦੀ ਆ, ਜੋ ਆਪਣੇ ਪਰਿਵਾਰ ਤੋਂ ਹੀ ਦੂਰ ਭੱਜ ਰਹੀ ਆ। ਸਭ ਲੋਕਾਂ ਦੇ ਮੂੰਹੋਂ ਆਪਣੇ ਬਾਰੇ ਉਲਟੀਆਂ ਸਿੱਧੀਆਂ ਗੱਲਾਂ ਸੁਣ ਕੇ ਕਵਿਤਾ ਕਮਰੇ ਵਿੱਚੋਂ ਬਾਹਰ ਆਈ। ਆਪਣੀ ਨੂੰਹ ਦੇ ਹੱਥ ਵਿੱਚੋਂ ਕੇਕ ਵਾਲਾ ਡੱਬਾ ਫੜ ਕੇ ਦੂਰ ਸੁੱਟ ਦਿੱਤਾ ਅਤੇ ਫਿਰ ਗੁੱਸੇ ਵਿੱਚ ਬੋਲੀ, ਮੈਨੇਜਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਮਨ੍ਹਾ ਕੀਤਾ ਸੀ ਕਿ ਮੈਂ ਆਪਣੇ ਨੂੰਹ ਪੁੱਤ ਨੂੰ ਨਹੀਂ ਮਿਲਣਾ, ਫਿਰ ਕਿਉਂ ਤੁਸੀਂ ਵਾਰ-ਵਾਰ ਆ ਕੇ ਮੈਨੂੰ ਪਰੇਸ਼ਾਨ ਕਰ ਰਹੇ ਹੋ? ਮੈਂ ਕਹਿ ਦਿੱਤਾ ਨਾ ਕਿ ਮੇਰਾ ਕੋਈ ਵੀ ਪੁੱਤ ਨਹੀਂ ਆ ਅਤੇ ਨਾ ਹੀ ਨੂੰਹ ਆ ਤੇ ਨਾ ਹੀ ਮੇਰਾ ਕੋਈ ਪੋਤਾ ਹੈ। ਮੇਰੇ ਪਤੀ ਦੇ ਜਾਣ ਤੋਂ ਬਾਅਦ ਹੁਣ ਮੇਰਾ ਇਸ ਦੁਨੀਆ ਵਿੱਚ ਕੋਈ ਵੀ ਆਪਣਾ ਨਹੀਂ ਆ। ਇਹ ਸਾਰਾ ਕੁਝ ਕਹਿ ਦਿਓ ਇਹਨਾਂ ਲੋਕਾਂ ਨੂੰ ਕਿ ਹੁਣ ਮੈਨੂੰ ਦੁਬਾਰਾ ਇੱਥੇ ਲੈਣ ਵਾਸਤੇ ਨਾ ਆਉਣ। ਇਸ ਵਾਰ ਮੈਨੇਜਰ ਸਾਹਿਬ ਨੂੰ ਕਵਿਤਾ ਦਾ ਵਿਵਹਾਰ ਬਹੁਤ ਅਜੀਬ ਲੱਗਿਆ। ਉਹ ਕਵਿਤਾ ਤੋਂ ਨਾਰਾਜ਼ ਹੁੰਦੇ ਹੋਏ ਬੋਲੇ, ਮਾਤਾ ਜੀ, ਤੁਸੀਂ ਕਿਉਂ ਬੁਢਾਪੇ ਦੇ ਵਿੱਚ ਆਪਣੀ ਆਕੜ ਲੈ ਕੇ ਬੈਠੇ ਹੋ? ਇੱਦਾਂ ਦੀ ਵੀ ਕਿਹੜੀ ਗੱਲ ਹੋ ਗਈ ਜੋ ਤੁਸੀਂ ਆਪਣੇ ਨੂੰਹ ਪੁੱਤ ਤੋਂ ਇੰਨੀ ਨਫ਼ਰਤ ਕਰਦੇ ਹੋ? ਇੱਥੇ ਸਾਰੇ ਲੋਕ ਦੇਖ ਰਹੇ ਨੇ ਕਿ ਤੁਹਾਡੇ ਨੂੰਹ ਪੁੱਤ ਕਿੰਨੇ ਚੰਗੇ ਨੇ ਜੋ ਤੁਹਾਡਾ ਜਨਮਦਿਨ ਮਨਾਉਣ ਵਾਸਤੇ ਬਿਰਧ ਆਸ਼ਰਮ ਆਏ ਨੇ।
ਬੱਚੇ ਨੇ, ਗਲਤੀ ਹੋ ਗਈ ਹੋਵੇਗੀ। ਜੇਕਰ ਹੁਣ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਤਾਂ ਤੁਹਾਨੂੰ ਵੀ ਉਹਨਾਂ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ। ਉਦੋਂ ਹੀ ਕਵਿਤਾ ਆਪਣੇ ਨੂੰਹ ਪੁੱਤ ਵੱਲ ਵੇਖਦੇ ਹੋਏ ਬੋਲੀ, "ਚਲੇ ਜਾਓ ਇੱਥੋਂ, ਦੁਬਾਰਾ ਕਦੇ ਵੀ ਮੈਨੂੰ ਆਪਣੀ ਸ਼ਕਲ ਨਾ ਦਿਖਾਉਣਾ।" ਕਵਿਤਾ ਦਾ ਗੁੱਸਾ ਵੇਖ ਕੇ ਕਵਿਤਾ ਦੇ ਨੂੰਹ ਪੁੱਤ ਨੂੰ ਲੱਗਿਆ ਕਿ ਮੰਮੀ ਜੀ ਕਿਤੇ ਹੁਣ ਸਾਡੀ ਪੋਲ ਨਾ ਖੋਲ੍ਹ ਦੇਣ, ਇਸ ਲਈ ਉਦਾਸ ਜਿਹਾ ਮੂੰਹ ਲੈ ਕੇ ਉਹ ਉੱਥੋਂ ਚਲੇ ਗਏ। ਪਰ ਅੱਜ ਕਵਿਤਾ ਚੁੱਪ ਨਹੀਂ ਬੈਠੀ, ਕਿਉਂਕਿ ਵਾਰ-ਵਾਰ ਬਿਰਧ ਆਸ਼ਰਮ ਵਿੱਚ ਜਾ ਕੇ ਉਹਨਾਂ ਦੇ ਨੂੰਹ ਪੁੱਤ ਨੇ ਪਿਛਲੇ ਇੱਕ ਸਾਲ ਤੋਂ ਉਹਨਾਂ ਨੂੰ ਪਰੇਸ਼ਾਨ ਕਰਕੇ ਰੱਖ ਦਿੱਤਾ ਸੀ। ਕਿਸ ਤਰ੍ਹਾਂ ਪਿਛਲੇ ਇੱਕ ਸਾਲ ਤੋਂ ਉਸਨੇ ਆਪਣੇ ਆਪ ਨੂੰ ਸੰਭਾਲਿਆ, ਕਿਸ ਤਰ੍ਹਾਂ ਆਪਣੇ ਪਤੀ ਦਾ ਘਰ ਛੱਡ ਕੇ ਬਿਰਧ ਆਸ਼ਰਮ ਵਿੱਚ ਐਡਜਸਟ ਕੀਤਾ, ਇਹ ਗੱਲ ਉਸ ਤੋਂ ਬਿਹਤਰ ਕੋਈ ਨਹੀਂ ਜਾਣਦਾ ਸੀ। ਜਦੋਂ ਬਿਰਧ ਆਸ਼ਰਮ ਆਈ ਸੀ ਤਾਂ ਕਿਸ ਤਰ੍ਹਾਂ 3-4 ਮਹੀਨੇ ਤੱਕ ਰੋ-ਰੋ ਕੇ ਬਹੁਤ ਪਰੇਸ਼ਾਨ ਹੋ ਗਈ ਸੀ, ਇਹ ਤਾਂ ਉਹੀ ਜਾਣਦੀ ਸੀ ਕਿ ਕਿੰਨੇ ਟੁੱਟੇ ਹੋਏ ਮਨ ਦੇ ਨਾਲ ਉਹ ਆਸ਼ਰਮ ਵਿੱਚ ਆਈ ਸੀ। ਨੂੰਹ ਪੁੱਤ ਨੇ ਉਹਨਾਂ ਨੂੰ ਬੇਇੱਜ਼ਤ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਆਪਣੀਆਂ ਪਿਛਲੀਆਂ ਗੱਲਾਂ ਨੂੰ ਯਾਦ ਕਰਕੇ ਕਵਿਤਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਦੋਂ ਹੀ ਮੈਨੇਜਰ ਸਾਹਿਬ ਨੇ ਕਿਹਾ, "ਮਾਤਾ ਜੀ, ਮੈਂ ਪਿਛਲੇ ਇੱਕ ਸਾਲ ਤੋਂ ਤੁਹਾਡੀਆਂ ਅੱਖਾਂ ਵਿੱਚ ਕਦੇ ਹੰਝੂ ਨਹੀਂ ਦੇਖੇ, ਪਰ ਅੱਜ ਤੁਹਾਡੀਆਂ ਅੱਖਾਂ ਵਿੱਚ ਹੰਝੂ ਆ ਗਏ। ਇੱਦਾਂ ਕਿਉਂ? ਇੱਦਾਂ ਦੀ ਕਿਹੜੀ ਗੱਲ ਹੋ ਗਈ ਜੋ ਤੁਸੀਂ ਆਪਣੇ ਨੂੰਹ ਪੁੱਤ ਦੇ ਨਾਲ ਘਰ ਵਾਪਸ ਨਹੀਂ ਜਾਣਾ ਚਾਹੁੰਦੇ? ਸਾਨੂੰ ਵੀ ਦੱਸੋ। ਕੁਝ ਤਾਂ ਗੱਲ ਹੈ ਜੋ ਤੁਸੀਂ ਆਪਣੇ ਦਿਲ ਅੰਦਰ ਦੱਬੀ ਬੈਠੇ ਹੋ। ਇੱਦਾਂ ਲੱਗਦਾ ਜਿਵੇਂ ਮਨ ਦੁੱਖਾਂ ਦਾ ਸਮੁੰਦਰ ਹੋਵੇ, ਜਿਸ ਨੂੰ ਅੱਜ ਤੱਕ ਅਸੀਂ ਸਾਰੇ ਦੇਖ ਹੀ ਨਾ ਸਕੇ ਹੋਈਏ।" ਆਸੇ-ਪਾਸੇ ਖੜ੍ਹੇ ਬਜ਼ੁਰਗ ਕਹਿਣ ਲੱਗੇ, "ਕਵਿਤਾ, ਇੱਦਾਂ ਦਾ ਕੀ ਹੋਇਆ ਜਿਸ ਕਰਕੇ ਤੁਸੀਂ ਆਪਣੇ ਨੂੰਹ ਪੁੱਤ ਨੂੰ ਇੰਨੀ ਨਫ਼ਰਤ ਕਰਦੇ ਹੋ, ਉਹਨਾਂ ਦੇ ਨਾਲ ਨਹੀਂ ਜਾਣਾ ਚਾਹੁੰਦੇ? ਕੁਝ ਤਾਂ ਹੋਇਆ ਹੋਵੇਗਾ ਜਿਸ ਕਰਕੇ ਤੁਸੀਂ ਇੰਨੇ ਪੱਥਰ ਦਿਲ ਬਣ ਗਏ ਹੋ।" ਉਹਨਾਂ ਸਾਰਿਆਂ ਦੀਆਂ ਗੱਲਾਂ ਸੁਣ ਕੇ ਕਵਿਤਾ ਹੁਣ ਸਾਰੀਆਂ ਗੱਲਾਂ ਨੂੰ ਸਪਸ਼ਟ ਰੂਪ ਨਾਲ ਦੱਸਣਾ ਚਾਹੁੰਦੀ ਸੀ, ਕਿਉਂਕਿ ਵਾਰ-ਵਾਰ ਨੂੰਹ ਪੁੱਤ ਦਾ ਆਉਣਾ ਉਸਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਜਦੋਂ ਨੂੰਹ ਪੁੱਤ ਦਾ ਚਿਹਰਾ ਦੇਖਦੀ ਤਾਂ ਉਸਨੂੰ ਬਹੁਤ ਗੁੱਸਾ ਆਉਂਦਾ। ਕਵਿਤਾ ਮੈਨੇਜਰ ਸਾਹਿਬ ਨੂੰ ਕਹਿਣ ਲੱਗੀ, "ਬੇਟਾ, ਤੁਸੀਂ ਜਿਸ ਬੇਟੇ ਨੂੰ ਇੰਨਾ ਚੰਗਾ ਕਹਿ ਰਹੇ ਹੋ, ਤੁਹਾਨੂੰ ਉਸਦੀ ਸੱਚਾਈ ਨਹੀਂ ਪਤਾ। ਅੱਜ ਜਿੰਨੇ ਚੰਗੇ ਬਣ ਕੇ ਉਹ ਮੇਰੇ ਲਈ ਕੇਕ ਲਿਆਏ ਨੇ, ਪਿਛਲੇ ਇੱਕ ਸਾਲ ਪਹਿਲਾਂ ਇਸ ਨੂੰਹ ਨੇ ਮੇਰੇ ਮੂੰਹ 'ਤੇ ਕੇਕ ਚਲਾ ਕੇ ਮਾਰਿਆ ਸੀ। ਮੇਰੇ ਘਰ ਵਿੱਚ ਮੇਰਾ ਸਾਹ ਲੈਣਾ ਔਖਾ ਕਰ ਦਿੱਤਾ ਸੀ। ਮੈਂ ਆਪਣੇ ਹੀ ਘਰ ਵਿੱਚ ਘੁੱਟ-ਘੁੱਟ ਕੇ ਜਿਉਂਦੀ ਸੀ। ਮੇਰੇ ਵਿਆਹ ਦੇ 3 ਸਾਲ ਬਾਅਦ ਮੇਰੇ ਪੁੱਤ ਕਰਨ ਦਾ ਜਨਮ ਹੋਇਆ ਸੀ। ਉਹਦਾ ਪੈਦਾ ਹੋਣ 'ਤੇ ਅਸੀਂ ਦੋਨੋਂ ਪਤੀ-ਪਤਨੀ ਬਹੁਤ ਖੁਸ਼ ਸੀ। ਮੇਰਾ ਪਤੀ ਮਜ਼ਦੂਰੀ ਕਰਦਾ ਸੀ।
ਬੜੀ ਮੁਸ਼ਕਲ ਨਾਲ ਪੈਸੇ ਜੋੜ ਕੇ ਅਸੀਂ ਦੋਵਾਂ ਨੇ ਆਪਣੇ ਪੁੱਤਰ ਕਰਨ ਨੂੰ ਪੜ੍ਹਾਇਆ ਲਿਖਾਇਆ, ਕਿਉਂਕਿ ਪੈਸਿਆਂ ਦੀ ਕਮੀ ਜ਼ਿੰਦਗੀ ਵਿੱਚ ਕਿੰਨੀ ਔਖੀ ਹੁੰਦੀ ਹੈ, ਇਹ ਅਸੀਂ ਦੋਨੋਂ ਪਤੀ-ਪਤਨੀ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਇਸ ਲਈ ਕਰਨ ਨੂੰ ਪੜ੍ਹਾ ਕੇ ਇਸ ਕਾਬਲ ਬਣਾਇਆ ਕਿ ਚੰਗੀ ਨੌਕਰੀ ਲੱਗ ਜਾਵੇ। ਇੱਕ-ਇੱਕ ਪੈਸਾ ਬਚਾ ਕੇ ਆਪਣੇ ਪੁੱਤਰ ਕਰਨ ਨੂੰ ਪੜ੍ਹਾਇਆ। ਜਦੋਂ ਕਰਨ ਸ਼ਹਿਰ ਪੜ੍ਹਨ ਗਿਆ ਤਾਂ ਪੈਸਿਆਂ ਦੀ ਕਮੀ ਪੈ ਗਈ। ਫਿਰ ਮੈਂ ਲੋਕਾਂ ਦੇ ਘਰਾਂ ਵਿੱਚ ਜਾ ਕੇ ਝਾੜੂ ਪੋਚਾ ਕੀਤਾ, ਫਿਰ ਭਾਂਡੇ ਮਾਂਜੇ, ਫਿਰ ਕਿਤੇ ਜਾ ਕੇ ਕਰਨ ਦੀ ਪੜ੍ਹਾਈ ਪੂਰੀ ਹੋਈ। ਰੱਬ ਦੀ ਕਿਰਪਾ ਨਾਲ ਇੱਕ ਦਿਨ ਮੇਰੇ ਪੁੱਤ ਨੂੰ ਵੀ ਨੌਕਰੀ ਮਿਲ ਗਈ। ਨੌਕਰੀ ਮਿਲਣ ਤੋਂ ਬਾਅਦ ਕਰਨ ਦੇ ਵਿਆਹ ਲਈ ਬਹੁਤ ਚੰਗੇ-ਚੰਗੇ ਰਿਸ਼ਤੇ ਆਉਣ ਲੱਗੇ, ਪਰ ਕਰਨ ਨੂੰ ਕਮਲ ਬਹੁਤ ਪਸੰਦ ਸੀ। ਅਸੀਂ ਉਹਦੀ ਪਸੰਦ ਨੂੰ ਆਪਣੀ ਪਸੰਦ ਬਣਾ ਲਿਆ। ਉਹਦਾ ਵਿਆਹ ਕਮਲ ਨਾਲ ਕਰਵਾ ਦਿੱਤਾ। ਅਸੀਂ ਦੋਵੇਂ ਪਤੀ-ਪਤਨੀ ਨੇ ਸਾਰੀ ਉਮਰ ਬਹੁਤ ਕੰਮ ਕੀਤਾ ਸੀ। ਬੁਢਾਪੇ ਵਿੱਚ ਮੇਰੇ ਪਤੀ ਦੇ ਜੋੜਾਂ ਵਿੱਚ ਬਹੁਤ ਤੇਜ਼ ਦਰਦ ਹੋਣ ਲੱਗਿਆ, ਜਿਹਦੇ ਨਾਲ ਉਹਨਾਂ ਲੋਕਾਂ ਨੇ ਮੇਰੇ ਪਤੀ ਤੋਂ ਕੰਮ ਕਰਵਾਉਣਾ ਬੰਦ ਕਰ ਦਿੱਤਾ। ਉਹਨਾਂ ਦੀ ਤਬੀਅਤ ਨੂੰ ਦੇਖਦੇ ਹੋਏ ਮੈਂ ਵੀ ਆਪਣੇ ਪਤੀ ਨੂੰ ਕਿਹਾ ਕਿ ਹੁਣ ਤਾਂ ਸਾਡਾ ਪੁੱਤਰ ਨੌਕਰੀ 'ਤੇ ਲੱਗ ਗਿਆ, ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਆ। ਰੱਬ ਦੀ ਕਿਰਪਾ ਨਾਲ ਸਭ ਵਧੀਆ ਚੱਲ ਰਿਹਾ। ਤੁਹਾਡੇ ਕੋਲ ਵੀ ਕੁਝ ਪੈਸੇ ਬਚੇ ਹੋਏ ਨੇ, ਜਿਹਦੇ ਨਾਲ ਆਪਾਂ ਪੁਰਾਣੇ ਘਰ ਨੂੰ ਨਵਾਂ ਬਣਾ ਲਵਾਂਗੇ। ਥੋੜ੍ਹੇ ਬਹੁਤ ਪੈਸਿਆਂ ਦੀ ਮਦਦ ਕਰਨ ਵੀ ਕਰ ਦੇਵੇਗਾ। ਪਰ ਨੂੰਹ ਪੁੱਤ ਨੂੰ ਇਹ ਗੱਲ ਵਧੀਆ ਨਾ ਲੱਗੀ ਤੇ ਉਹਨਾਂ ਨੇ ਘਰ ਬਣਾਉਣ ਲਈ ਮਨ੍ਹਾ ਕਰ ਦਿੱਤਾ। ਆਪਣੇ ਪਿਓ ਦੇ ਮਜ਼ਦੂਰੀ 'ਤੇ ਨਾ ਜਾਣ ਕਾਰਨ ਨੂੰਹ ਪੁੱਤ ਭੜਕ ਗਏ ਤੇ ਬੋਲੇ, "ਪਾਪਾ ਜੀ, ਤੁਸੀਂ ਮਜ਼ਦੂਰੀ ਕਰਨ ਕਿਉਂ ਨਹੀਂ ਜਾਂਦੇ? ਹਜੇ ਤਾਂ ਉਹਨਾਂ ਨੂੰ ਮਜ਼ਦੂਰੀ ਕਰਨੀ ਚਾਹੀਦੀ ਆ। ਹਜੇ ਉਹਨਾਂ ਦੀ ਉਮਰ ਹੀ ਕਿੰਨੀ ਕੁ ਹੋਈ ਆ, ਹੁਣੇ ਕੰਮ ਛੱਡ ਕੇ ਕਿੱਥੇ ਉਮਰ ਲੰਘੇਗੀ? ਅੱਜ ਜੇਕਰ ਹੱਥ ਧਰ ਕੇ ਘਰ 'ਤੇ ਬਹਿ ਗਏ ਤਾਂ ਘਰ ਵਿੱਚ ਇੰਨੇ ਖਰਚੇ ਕਿਵੇਂ ਚੱਲਣਗੇ?" ਫਿਰ ਨੂੰਹ ਬੋਲੀ, "ਮੰਮੀ ਜੀ, ਮੇਰੇ ਪਤੀ ਇਕੱਲੇ ਕਮਾਉਣ ਵਾਲੇ ਨੇ, ਤੁਹਾਡੇ ਦੋਵਾਂ ਦੇ ਖਰਚੇ ਘੱਟ ਨਹੀਂ ਹਨ। ਜਿਵੇਂ-ਜਿਵੇਂ ਬੁਢਾਪੇ ਵੱਲ ਜਾਓਗੇ, ਉਵੇਂ-ਉਵੇਂ ਦਵਾਈਆਂ ਦਾ ਖਰਚਾ ਵੀ ਵੱਧਦਾ ਜਾਵੇਗਾ। ਘੱਟੋ-ਘੱਟ ਆਪਣੇ ਖਰਚੇ ਲਈ ਇੰਨਾ ਤਾਂ ਕਮਾਓ ਕਿ ਤੁਹਾਡਾ ਦਵਾਈਆਂ ਦਾ ਖਰਚਾ ਨਿਕਲਦਾ ਰਹੇ।" ਇਹ ਸੁਣ ਕੇ ਕਵਿਤਾ ਨੂੰ ਗੁੱਸਾ ਆਇਆ। ਉਹ ਬੋਲੀ, "ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਬੇਟਾ ਤੁਸੀਂ? ਗੋਡਿਆਂ ਦੇ ਦਰਦ ਕਰਕੇ ਤੁਹਾਡੇ ਪਾਪਾ ਜੀ ਠੀਕ ਤਰ੍ਹਾਂ ਨਹੀਂ ਚੱਲ ਫਿਰ ਸਕਦੇ, ਤੁਸੀਂ ਮਜ਼ਦੂਰੀ 'ਤੇ ਜਾਣ ਦੀ ਗੱਲ ਕਰ ਰਹੇ ਹੋ? ਹੁਣ ਉਹਨਾਂ ਦੀ ਉਮਰ ਕੰਮ ਕਰਨ ਦੀ ਨਹੀਂ ਆ, ਬੈਠ ਕੇ ਖਾਣ ਦੀ ਆ।" ਮੇਰੀ ਗੱਲ ਸੁਣ ਕੇ ਕਰਨ ਆਪਣੇ ਦਫ਼ਤਰ ਚਲਾ ਗਿਆ, ਪਰ ਨੂੰਹ ਰਸੋਈ ਵਿੱਚ ਬਹੁਤ ਦੇਰ ਤੱਕ ਬੁੜ-ਬੁੜ ਕਰਦੀ ਰਹੀ। ਨੂੰਹ ਪੁੱਤ ਦੀਆਂ ਗੱਲਾਂ ਸੁਣ ਕੇ ਮੇਰੇ ਪਤੀ ਬੋਲੇ, "ਭਾਗਵਾਨੇ, ਅਸੀਂ ਇੱਕ ਕੰਮ ਕਰਦੇ ਆਂ, ਆਪਣੇ ਪਿੰਡ ਵਾਪਸ ਚੱਲਦੇ ਆਂ। ਪਿੰਡ ਵਿੱਚ ਸਾਡਾ ਇੱਕ ਪੁਰਾਣਾ ਘਰ ਹੈ ਤੇ ਇੱਕ ਕਿੱਲਾ ਜ਼ਮੀਨ ਹੈ, ਜੋ ਸਾਡੇ ਪੁਰਖਿਆਂ ਦੀ ਹੈ। ਉਸ ਨੂੰ ਮੈਂ ਤੇਰੇ ਨਾਮ ਕਰ ਦਿੰਦਾ ਹਾਂ। ਕੱਲ੍ਹ ਜੇਕਰ ਮੈਨੂੰ ਕੁਝ ਹੋ ਗਿਆ ਤਾਂ ਤੈਨੂੰ ਪੈਸਿਆਂ ਦੀ ਲੋੜ ਪਵੇਗੀ ਤਾਂ ਤੂੰ ਜ਼ਮੀਨ ਵੇਚ ਕੇ ਆਪਣੀਆਂ ਦਵਾਈਆਂ ਦੇ ਖਰਚੇ ਤਾਂ ਕੱਢ ਲਵੇਂਗੀ। ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੈਂ ਇੱਥੇ ਇਕੱਲੀ ਜੀ ਕੇ ਕੀ ਕਰਾਂਗੀ, ਕਿਵੇਂ ਰਹਾਂਗੀ ਮੈਂ ਤੁਹਾਡੇ ਬਿਨਾਂ?" ਕਵਿਤਾ ਨੇ ਉਹਨਾਂ ਨੂੰ ਗੁੱਸੇ ਹੁੰਦੇ ਹੋਏ ਕਿਹਾ ਸੀ। ਪਰ ਉਸ ਦੇ ਪਤੀ ਅੱਜ ਜੋ ਕੁਝ ਵੀ ਹੋਇਆ, ਉਸ ਨੂੰ ਵੇਖ ਕੇ ਉਹ ਅੱਗੇ ਦੀ ਸਥਿਤੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਚੁੱਕੇ ਸੀ। ਇਸ ਲਈ ਦੋਨੋਂ ਪਤੀ-ਪਤਨੀ ਕਿਸੇ ਕੰਮ ਦਾ ਬਹਾਨਾ ਲਾ ਕੇ ਪਿੰਡ ਚਲੇ ਗਏ। ਉੱਥੇ ਹੀ ਜ਼ਮੀਨ ਕਵਿਤਾ ਦੇ ਨਾਮ ਕਰ ਦਿੱਤੀ। ਇੱਧਰ ਨੂੰਹ-ਪੁੱਤ ਨੂੰ ਇਸ ਗੱਲ ਦੀ ਭਿਣਕ ਤੱਕ ਵੀ ਨਹੀਂ ਲੱਗੀ, ਬਲਕਿ ਉਹ ਤਾਂ ਉਲਟਾ ਇਸ ਗੱਲ ਤੋਂ ਖੁਸ਼ ਹੋ ਰਹੇ ਸੀ ਕਿ ਚਲੋ ਚੰਗਾ ਹੋਇਆ, ਬੁੱਢਾ-ਬੁੱਢੀ 2 ਹਫ਼ਤਿਆਂ ਲਈ ਪਿੰਡ ਚਲੇ ਗਏ। ਪਰ ਪਿੰਡ ਆਉਣ ਦੇ ਕੁਝ ਦਿਨ ਬਾਅਦ ਹੀ ਮੇਰੇ ਪਤੀ ਦੀ ਛਾਤੀ ਵਿੱਚ ਦਰਦ ਉੱਠਿਆ। ਉਹ ਮੈਨੂੰ ਇਸ ਦੁਨੀਆ ਵਿੱਚ ਇਕੱਲਿਆਂ ਛੱਡ ਕੇ ਚਲੇ ਗਏ। ਮੈਨੂੰ ਕੀ ਪਤਾ ਸੀ, ਉਹ ਜੋ ਬੋਲ ਰਹੇ ਸੀ ਉਹ ਜਲਦੀ ਹੀ ਸੱਚ ਹੋ ਜਾਵੇਗਾ। ਮੇਰੇ ਪਤੀ ਦਾ ਮੈਨੂੰ ਛੱਡ ਕੇ ਜਾਣਾ ਮੇਰੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਮੇਰਾ ਰੋ-ਰੋ ਕੇ ਬੁਰਾ ਹਾਲ ਸੀ। ਮੈਂ ਆਪਣੇ ਪਤੀ ਦੇ ਜਾਣ ਦੇ ਸਦਮੇ ਤੋਂ ਬਾਹਰ ਵੀ ਨਹੀਂ ਆ ਸਕੀ ਸੀ ਕਿ ਨੂੰਹ-ਪੁੱਤ ਦਾ ਦੂਜਾ ਰੂਪ ਦੇਖਣ ਨੂੰ ਮਿਲਿਆ। ਪਤੀ ਨੂੰ ਗਏ ਹੋਏ 20 ਦਿਨ ਹੀ ਹੋਏ ਸੀ ਕਿ ਇੱਕ ਦਿਨ ਕਰਨ ਮੇਰੇ ਕਮਰੇ ਵਿੱਚ ਆਇਆ ਤੇ ਮੈਨੂੰ ਚੀਕਦੇ ਹੋਏ ਬੋਲਿਆ, "ਕੀ ਮਾਂ, ਪੂਰਾ ਦਿਨ ਕਮਰੇ ਵਿੱਚ ਬੈਠੀ ਰਹਿਣੀ ਆ, ਵਿਚਾਰੀ ਕਮਲ ਕੰਮ ਵਿੱਚ ਲੱਗੀ ਰਹਿੰਦੀ ਆ, ਕੁਝ ਤਾਂ ਘਰ ਦਾ ਕੰਮ-ਧੰਦਾ ਵੇਖ ਲਿਆ ਕਰੋ। ਹੁਣ ਜੋ ਚਲਾ ਗਿਆ ਉਹ ਵਾਪਸ ਨਹੀਂ ਆਏਗਾ ਤੇ ਰੱਬ ਦੇ ਸਾਹਮਣੇ ਕਿਸੇ ਦੀ ਵੀ ਨਹੀਂ ਚੱਲਦੀ।" ਨੂੰਹ ਦੀ ਬੇਰੁਖੀ ਦੇ ਵਿਵਹਾਰ ਨੂੰ ਦੇਖ ਕੇ ਮਨ ਨਾ ਹੁੰਦੇ ਹੋਏ ਵੀ ਮੈਂ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ। ਨੂੰਹ-ਪੁੱਤ ਨੂੰ ਮੇਰੇ ਦੁੱਖ-ਦਰਦ ਤੋਂ ਕੋਈ ਲੈਣਾ-ਦੇਣਾ ਨਹੀਂ ਸੀ। ਉਹ ਤਾਂ ਬਸ ਆਪਣੀ ਹੀ ਦੁਨੀਆ ਵਿੱਚ ਮਸਤ ਰਹਿੰਦੇ। ਹੌਲੀ-ਹੌਲੀ ਮੈਂ ਵੀ ਆਪਣੇ ਗਮ ਨੂੰ ਭੁਲਾ ਕੇ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰ ਰਹੀ ਸੀ। ਉਦੋਂ ਹੀ ਇੱਕ ਦਿਨ ਨੂੰਹ ਨੇ ਆਪਣੇ ਜਨਮਦਿਨ ਦੀ ਪਾਰਟੀ ਰੱਖੀ। ਸਾਰੀਆਂ ਸਹੇਲੀਆਂ ਨੂੰ ਘਰੇ ਬੁਲਾਇਆ। ਜਿਸ ਦਿਨ ਨੂੰਹ ਦਾ ਜਨਮਦਿਨ ਸੀ, ਇਤਫਾਕ ਨਾਲ ਉਸੇ ਦਿਨ ਮੇਰਾ ਵੀ ਜਨਮਦਿਨ ਸੀ। ਘਰ ਦਾ ਸਾਰਾ ਖਾਣਾ ਮੈਂ ਹੀ ਬਣਾਇਆ ਸੀ। ਨੂੰਹ ਦੀਆਂ ਸਾਰੀਆਂ ਸਹੇਲੀਆਂ ਘਰ ਆ ਗਈਆਂ। ਸ਼ਾਮ ਹੁੰਦੇ-ਹੁੰਦੇ ਮੇਰਾ ਪੁੱਤਰ ਕਰਨ ਵੀ ਦਫ਼ਤਰ ਤੋਂ ਆ ਗਿਆ। ਜਦੋਂ ਕੇਕ ਕੱਟਣ ਦੀ ਵਾਰੀ ਆਈ ਤਾਂ ਨੂੰਹ ਨੇ ਇਕੱਲੇ ਹੀ ਕੇਕ ਕੱਟ ਦਿੱਤਾ। ਫਿਰ ਮੇਰੇ ਪੁੱਤ ਕਰਨ ਨੇ ਉਸ ਨੂੰ ਸੋਨੇ ਦਾ ਹਾਰ ਗਿਫਟ ਵਿੱਚ ਦਿੱਤਾ, ਜਿਸ ਨੂੰ ਵੇਖ ਕੇ ਕਮਲ ਖੁਸ਼ੀ ਨਾਲ ਨੱਚਣ ਲੱਗ ਪਈ। ਉੱਥੇ ਦੂਰ ਇੱਕ ਕੋਨੇ ਵਿੱਚ ਖੜ੍ਹੀ ਮੈਂ ਇਹ ਸਭ ਕੁਝ ਚੁੱਪਚਾਪ ਦੇਖ ਰਹੀ ਸੀ। ਮੇਰੀਆਂ ਅੱਖਾਂ 'ਚੋਂ ਹੰਝੂ ਆ ਗਏ, ਇਸ ਲਈ ਨਹੀਂ ਕਿ ਨੂੰਹ ਨੂੰ ਇੰਨਾ ਮਹਿੰਗਾ ਗਿਫਟ ਦਿੱਤਾ, ਸਗੋਂ ਇਸ ਲਈ ਕਿ ਪੁੱਤ ਨੂੰ ਮਾਂ ਦਾ ਜਨਮਦਿਨ ਤੱਕ ਯਾਦ ਨਹੀਂ। ਉਦੋਂ ਹੀ ਬੇਟਾ ਮੈਨੂੰ ਆਵਾਜ਼ ਦਿੰਦੇ ਬੋਲਿਆ, "ਮਾਂ, ਛੇਤੀ ਕਰੋ, ਸਾਰੇ ਲੋਕਾਂ ਦੇ ਖਾਣੇ ਦਾ ਇੰਤਜ਼ਾਮ ਕਰੋ, ਕੇਕ ਤਾਂ ਅਸੀਂ ਕੱਟ ਲਿਆ, ਪਹਿਲਾਂ ਸਾਰਿਆਂ ਨੂੰ ਕੋਲਡ ਡਰਿੰਕ ਦਿਓ, ਉਸ ਤੋਂ ਬਾਅਦ ਕੇਕ ਲੈ ਕੇ ਜਾਓ, ਪਲੇਟ ਵਿੱਚ ਰੱਖ ਕੇ ਸਾਰਿਆਂ ਨੂੰ ਦੇ ਦਿਓ।" ਮੈਨੂੰ ਐਂ ਲੱਗਿਆ ਜਿਵੇਂ ਮੈਂ ਘਰ ਦੀ ਨੌਕਰਾਣੀ ਹੋਵਾਂ। ਮੈਂ ਉਸ ਦਿਨ ਹਿੰਮਤ ਕਰਕੇ ਸਾਰੇ ਲੋਕਾਂ ਨੂੰ ਖਾਣਾ ਸਰਵ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਆਪਣੇ ਕਮਰੇ ਵਿੱਚ ਆ ਗਈ। ਜਿਸ ਨੂੰ ਸੁਣ ਕੇ ਨੂੰਹ-ਪੁੱਤ ਚਿੱਲਾਉਂਦੇ ਹੋਏ ਮੇਰੇ ਪਿੱਛੇ-ਪਿੱਛੇ ਕਮਰੇ ਵਿੱਚ ਆਏ ਤੇ ਗੁੱਸੇ ਨਾਲ ਬੋਲੇ, "ਇਹ ਕੀ ਤਰੀਕਾ ਮਾਂ, ਕਮਰੇ ਵਿੱਚ ਜਾ ਕੇ ਮੂੰਹ ਫੁਲਾ ਕੇ ਬਹਿ ਗਈ ਆਂ। ਘਰ ਵਿੱਚ ਇੰਨੇ ਸਾਰੇ ਲੋਕ ਆਏ ਨੇ, ਉਹਨਾਂ ਦਾ ਖਾਣਾ-ਪੀਣਾ ਦੇਖੋ।"
ਪੁੱਤ, ਉਹ ਸਭ ਤੁਹਾਡੇ ਮਹਿਮਾਨ ਨੇ, ਤੁਸੀਂ ਦੇਖੋ, ਮੈਂ ਇਹ ਸਭ ਨਹੀਂ ਦੇਖ ਸਕਦੀ। ਮੇਰਾ ਕੰਮ ਕਰਨ ਤੋਂ ਮਨ੍ਹਾ ਕਰਨਾ ਪੁੱਤ ਨੂੰ ਚੰਗਾ ਨਹੀਂ ਲੱਗਿਆ। ਬੇਟਾ ਗੁੱਸੇ ਵਿੱਚ ਬੋਲਿਆ, ਮਾਂ, ਇਹ ਕੀ ਫਾਲਤੂ ਦੀਆਂ ਗੱਲਾਂ ਕਰ ਰਹੀ ਹੈਂ? ਇੱਦਾਂ ਦਾ ਕੀ ਹੋ ਗਿਆ? ਕਰਨ ਪੁੱਤ, ਅੱਜ ਮੇਰਾ ਵੀ ਜਨਮਦਿਨ ਹੈ, ਜਿਸ ਦਾ ਕੋਈ ਕੇਕ ਨਹੀਂ ਕੱਟਿਆ ਗਿਆ। ਅੱਛਾ, ਇਹ ਗੱਲ ਹੈ। ਮੈਂ ਕੇਕ ਕਮਰੇ ਵਿੱਚ ਲੈ ਆਉਂਦਾ ਹਾਂ, ਇੱਥੇ ਕਟਵਾ ਦਿੰਨਾਂ। ਨਹੀਂ ਨਹੀਂ ਪੁੱਤ, ਮੈਂ ਕੋਈ ਕੇਕ ਨਹੀਂ ਕੱਟਣਾ। ਨਾ ਮੈਂ ਪਹਿਲਾਂ ਕਦੇ ਕੇਕ ਕੱਟਿਆ ਤੇ ਨਾ ਹੁਣ ਕੱਟਣਾ। ਮੈਂ ਇੰਨਾ ਹੀ ਕਿਹਾ, ਉਦੋਂ ਹੀ ਮੇਰੀ ਨੂੰਹ ਕੱਟਿਆ ਹੋਇਆ ਕੇਕ ਮੇਰੇ ਕੋਲ ਲੈ ਕੇ ਆਈ ਤੇ ਪੂਰਾ ਕੇਕ ਮੇਰੇ ਮੂੰਹ 'ਤੇ ਸੁੱਟ ਦਿੱਤਾ। ਇਹ ਕੀ ਕਰ ਦਿੱਤਾ? ਕਮਲ ਮੇਰੇ ਨੱਕ ਤੇ ਮੂੰਹ ਵਿੱਚ ਕੇਕ ਭਰ ਦਿੱਤਾ, ਮੈਨੂੰ ਸਾਹ ਵੀ ਨਹੀਂ ਆ ਰਿਹਾ ਸੀ। ਕਿਉਂ ਮੰਮੀ ਜੀ, ਤੁਹਾਨੂੰ ਤਾਂ ਕੇਕ ਕੱਟਣਾ ਤੇ ਜਨਮਦਿਨ ਮਨਾਉਣ ਦਾ ਬੜਾ ਸ਼ੌਂਕ ਸੀ ਨਾ, ਹੁਣ ਕੱਟੋ ਕੇਕ, ਲਾਓ ਆਪਣੇ ਮੂੰਹ 'ਤੇ। ਅੱਜ ਕੱਲ੍ਹ ਦੇ ਬੱਚੇ ਐਵੇਂ ਹੀ ਜਨਮਦਿਨ ਮਨਾਉਂਦੇ ਨੇ, ਕੇਕ ਕੱਟ ਕੇ ਮੂੰਹ 'ਤੇ ਲਾਉਂਦੇ ਨੇ। ਉਸੇ ਤਰ੍ਹਾਂ ਤਾਂ ਕਰ ਰਹੀ ਹਾਂ ਮੈਂ। ਕਰਨ, ਮੈਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਅੱਖਾਂ ਵਿੱਚ ਜਲਣ ਹੋ ਰਹੀ ਆ। ਕਰਨ ਨੇ ਝਟਕੇ ਨਾਲ ਮੇਰਾ ਹੱਥ ਫੜ ਕੇ ਮੈਨੂੰ ਬਾਥਰੂਮ ਵਿੱਚ ਲੈ ਗਿਆ ਤੇ ਕਹਿਣ ਲੱਗਿਆ, ਆਹ ਪਿਆ ਪਾਣੀ ਦਾ ਟੱਬ ਤੇ ਛੇਤੀ ਨਾਲ ਮੂੰਹ ਧੋ ਕੇ ਬਾਹਰ ਕੰਮ ਕਰਨ ਲਈ ਆ ਜਾ। ਪਰ ਮੈਂ ਮੂੰਹ ਧੋ ਕੇ ਆਪਣੇ ਕਮਰੇ ਵਿੱਚ ਬੈਠ ਗਈ। ਅੰਦਰੋਂ ਦਰਵਾਜ਼ੇ ਦੀ ਕੁੰਡੀ ਬੰਦ ਕਰ ਲਈ ਤਾਂ ਕਰਨ ਤੇ ਕਮਲ ਨੇ ਮੈਨੂੰ ਬਹੁਤ ਖਰੀਆਂ ਖੋਟੀਆਂ ਸੁਣਵਾਈਆਂ। ਸਵੇਰ ਹੋਣ ਤੱਕ ਦੋਨਾਂ ਨੇ ਮੈਨੂੰ ਬਿਰਧ ਆਸ਼ਰਮ ਵਿੱਚ ਭੇਜਣ ਦੀ ਤਿਆਰੀ ਕਰ ਲਈ। ਪੁੱਤ ਨੇ ਮੇਰੇ ਕੋਲ ਆ ਕੇ ਕਿਹਾ ਕਿ ਚਲੋ ਮਾਂ, ਹੁਣ ਤੁਸੀਂ ਇੱਥੇ ਕੋਈ ਕੰਮ ਨਹੀਂ ਕਰੋਗੇ, ਮੈਂ ਤੁਹਾਨੂੰ ਤੁਹਾਡੇ ਘਰ ਛੱਡ ਕੇ ਆਉਣਾ। ਨੂੰਹ ਪੁੱਤ ਦੀ ਗੱਲ ਸੁਣ ਕੇ ਕਵਿਤਾ ਨੇ ਆਪਣੇ ਮਨ ਨੂੰ ਸਮਝਾ ਲਿਆ ਕਿ ਮੈਨੂੰ ਬਿਰਧ ਆਸ਼ਰਮ ਵਿੱਚ ਰਹਿਣਾ ਮਨਜ਼ੂਰ ਹੈ, ਪਰ ਮੈਂ ਨੂੰਹ ਪੁੱਤ ਦੀ ਨੌਕਰ ਨਹੀਂ ਬਣਾਂਗੀ। ਇਹ ਸੋਚ ਕੇ ਕਵਿਤਾ ਨੇ ਬਿਰਧ ਆਸ਼ਰਮ ਵਿੱਚ ਰਹਿਣਾ ਸਵੀਕਾਰ ਕਰ ਲਿਆ ਤੇ ਉਹਨਾਂ ਦੇ ਨੂੰਹ ਪੁੱਤ ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਕੇ ਚਲੇ ਗਏ। ਕਵਿਤਾ ਨੂੰ ਬਿਰਧ ਆਸ਼ਰਮ ਹੋਏ 6 ਮਹੀਨੇ ਹੋਏ ਸੀ ਕਿ ਉਹਨਾਂ ਦੇ ਮੁੰਡੇ ਕਰਨ ਕੋਲ ਪਿੰਡੋਂ ਕਿਸੇ ਦਾ ਫੋਨ ਆਇਆ ਕਿ ਪਿੰਡ ਵਿੱਚ ਜੋ ਤੁਹਾਡੀ ਜ਼ਮੀਨ ਹੈ, ਉੱਥੋਂ ਤੱਕ ਹੁਣ ਸ਼ਹਿਰ ਦਾ ਵਿਕਾਸ ਹੋ ਗਿਆ ਹੈ। ਤੁਹਾਡੀ ਜ਼ਮੀਨ ਮੇਨ ਰੋਡ 'ਤੇ ਹੈ, ਇਸ ਲਈ ਉਸ ਦੀ ਕੀਮਤ ਕਰੋੜਾਂ ਵਿੱਚ ਹੋ ਗਈ ਆ। ਜਿਸ ਨੂੰ ਸੁਣ ਕੇ ਕਰਨ ਤੇ ਉਸ ਦੀ ਪਤਨੀ ਕਮਲ ਖੁਸ਼ੀ ਨਾਲ ਨੱਚਣ ਲੱਗੇ ਤੇ ਦੋਨੋਂ ਜਣੇ ਜ਼ਮੀਨ ਵੇਚਣ ਲਈ ਪਿੰਡ ਪਹੁੰਚ ਗਏ। ਜਦੋਂ ਜ਼ਮੀਨ ਦੇ ਕਾਗਜ਼ ਲੈ ਕੇ ਕੋਰਟ ਪਹੁੰਚੇ ਤਾਂ ਕੋਰਟ ਵਿੱਚ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਕਿ ਜ਼ਮੀਨ ਤਾਂ ਉਹਨਾਂ ਦੇ ਪਾਪਾ ਨੇ ਮਰਨ ਤੋਂ ਪਹਿਲਾਂ ਹੀ ਉਹਨਾਂ ਦੀ ਮਾਂ ਦੇ ਨਾਂ ਕਰ ਦਿੱਤੀ ਆ। ਜਿਸ ਨੂੰ ਸੁਣ ਕੇ ਦੋਨਾਂ ਦੇ ਹੋਸ਼ ਉੱਡ ਗਏ। ਉਹ ਹੈਰਾਨ ਹੁੰਦੇ ਹੋਏ ਇੱਕ ਦੂਜੇ ਵੱਲ ਦੇਖਣ ਲੱਗੇ, ਹੁਣ ਕੀ ਹੋਵੇਗਾ? ਖੈਰ, ਉਦਾਸ ਜਿਹਾ ਮੂੰਹ ਲੈ ਕੇ ਦੋਨੋਂ ਘਰ ਵਾਪਸ ਆ ਗਏ। ਦਿਮਾਗ ਲਾਉਣ ਲੱਗੇ, ਪਲੈਨ ਬਣਾਉਣ ਲੱਗੇ ਕਿ ਉਸ ਬੁੱਢੀ ਨੂੰ ਘਰ ਵਿੱਚ ਵਾਪਸ ਕਿਵੇਂ ਲਿਆਂਦਾ ਜਾਵੇ। ਉਦੋਂ ਹੀ ਕਰਨ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਕਿ ਥੋੜ੍ਹੇ ਹੀ ਦਿਨਾਂ ਵਿੱਚ ਸਾਡਾ ਬੱਚਾ ਇਸ ਦੁਨੀਆ ਵਿੱਚ ਆਉਣ ਵਾਲਾ ਹੈ, ਉਸ ਦੇ ਬਹਾਨੇ ਨਾਲ ਇਸ ਬੁੱਢੀ ਨੂੰ ਘਰ ਵਿੱਚ ਵਾਪਸ ਲੈ ਆਵਾਂਗੇ। ਆਪਣੇ ਪੋਤੇ ਦੀ ਖੁਸ਼ਖਬਰੀ ਸੁਣ ਕੇ ਬੁੱਢੀ ਘਰ ਵਿੱਚ ਆਉਣ ਤੋਂ ਮਨ੍ਹਾ ਨਹੀਂ ਕਰੇਗੀ। ਇਹੀ ਸੋਚ ਕੇ ਦੋਹਾਂ ਨੇ ਅੱਗੇ ਦੀ ਪਲੈਨਿੰਗ ਕੀਤੀ। ਸਮਾਂ ਲੰਘਦਾ ਗਿਆ ਤੇ ਕਰਨ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ।
ਹੁਣ ਉਹਨਾਂ ਨੂੰ ਕਵਿਤਾ ਨੂੰ ਬਿਰਧ ਆਸ਼ਰਮ ਵਿੱਚੋਂ ਘਰ ਵਾਪਸ ਲੈ ਕੇ ਆਉਣ ਦਾ ਬਹਾਨਾ ਮਿਲ ਗਿਆ। ਪੋਤੇ ਦੇ ਨਾਮ 'ਤੇ ਬਿਰਧ ਆਸ਼ਰਮ ਵਿੱਚ ਵਾਰ-ਵਾਰ ਜਾ ਕੇ ਕਵਿਤਾ ਨੂੰ ਇਮੋਸ਼ਨਲ ਬਲੈਕਮੇਲ ਕਰਦੇ। ਇਸ ਗੱਲ ਨੂੰ ਕਵਿਤਾ ਚੰਗੀ ਤਰ੍ਹਾਂ ਸਮਝ ਗਈ ਸੀ, ਕਿਉਂਕਿ ਨੂੰਹ ਨੇ ਪਹਿਲੀ ਮੁਲਾਕਾਤ ਵਿੱਚ ਹੀ ਉਹਨਾਂ ਨੂੰ ਪਿੰਡ ਦੀ ਜ਼ਮੀਨ ਦੀ ਸ਼ਹਿਰੀ ਵਿਕਾਸ ਵਾਲੀ ਗੱਲ ਦੱਸ ਦਿੱਤੀ ਸੀ। ਉਸਨੂੰ ਸਾਰਾ ਕੁਝ ਸਮਝ ਆ ਗਿਆ ਸੀ ਕਿ ਨੂੰਹ-ਪੁੱਤ ਹੁਣ ਉਸਨੂੰ ਘਰ ਵਾਪਸ ਕਿਉਂ ਲੈ ਕੇ ਜਾਣਾ ਚਾਹੁੰਦੇ ਨੇ। ਉਹਨਾਂ ਦੇ ਬੱਚੇ ਨੂੰ ਫ੍ਰੀ ਵਿੱਚ ਸੰਭਾਲਣ ਵਾਲੀ ਆਇਆ ਮਿਲ ਜਾਵੇਗੀ। ਬਸ ਇਹੀ ਕਾਰਨ ਆ ਮੈਨੇਜਰ ਸਾਹਿਬ, ਜਿਸ ਕਰਕੇ ਮੈਂ ਨੂੰਹ-ਪੁੱਤ ਦੇ ਨਾਲ ਘਰ ਵਾਪਸ ਨਹੀਂ ਜਾਣਾ ਚਾਹੁੰਦੀ। ਤੁਹਾਨੂੰ ਲੱਗਦਾ ਹੈ ਕਿ ਮੇਰੇ ਨੂੰਹ-ਪੁੱਤਰ ਮੈਨੂੰ ਬਹੁਤੀ ਇੱਜ਼ਤ ਦਿੰਦੇ ਨੇ, ਇਸ ਲਈ ਉਹ ਮੈਨੂੰ ਘਰ ਲੈ ਕੇ ਜਾਣਾ ਚਾਹੁੰਦੇ ਨੇ, ਪਰ ਇੱਦਾਂ ਦੀ ਕੋਈ ਗੱਲ ਨਹੀਂ ਆ। ਉਹ ਸਿਰਫ ਮੈਨੂੰ ਆਪਣੇ ਬੇਟੇ ਦੀ ਆਇਆ ਬਣਾ ਕੇ ਪਿੰਡ ਵਿੱਚ ਸ਼ਹਿਰ ਦੇ ਵਿਕਾਸ ਵਾਲੀ ਜ਼ਮੀਨ ਵੇਚ ਕੇ ਪੈਸੇ ਹੜੱਪਣਾ ਚਾਹੁੰਦੇ ਨੇ। ਜਿਵੇਂ ਹੀ ਉਹਨਾਂ ਦਾ ਇਹ ਕੰਮ ਹੋ ਜਾਵੇਗਾ, ਉਹ ਫਿਰ ਤੋਂ ਮੈਨੂੰ ਚਾਹ ਵਿੱਚੋਂ ਮੱਖੀ ਦੀ ਤਰ੍ਹਾਂ ਕੱਢ ਦੇਣਗੇ। ਉਵੇਂ ਹੀ ਮੈਨੂੰ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢ ਦੇਣਗੇ। ਪਰ ਮੈਂ ਵਾਰ-ਵਾਰ ਬੇਇੱਜ਼ਤ ਨਹੀਂ ਹੋਣਾ ਚਾਹੁੰਦੀ। ਹੁਣ ਇਸ ਬਿਰਧ ਆਸ਼ਰਮ ਵਿੱਚ ਹੀ ਮੇਰਾ ਮਨ ਲੱਗ ਗਿਆ ਹੈ। ਹੁਣ ਮੈਂ ਆਖਰੀ ਸਾਹਾਂ ਤੱਕ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਕਵਿਤਾ ਦੀਆਂ ਗੱਲਾਂ ਸੁਣ ਕੇ ਮੈਨੇਜਰ ਸਾਹਿਬ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਸੇ-ਪਾਸੇ ਜਿੰਨੇ ਬਜ਼ੁਰਗ ਬੈਠੇ ਸੀ, ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਸਾਰੇ ਬਹੁਤ ਜ਼ਿਆਦਾ ਭਾਵੁਕ ਹੋ ਗਏ। ਸਾਨੂੰ ਮਾਫ਼ ਕਰ ਦਿਓ ਕਵਿਤਾ ਭੈਣ ਜੀ, ਅਸੀਂ ਤੁਹਾਨੂੰ ਬਹੁਤ ਗਲਤ ਸਮਝਿਆ, ਪਰ ਅੱਜ ਤੋਂ ਬਾਅਦ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਤੁਸੀਂ ਆਰਾਮ ਨਾਲ ਇੱਥੇ ਰਹਿ ਸਕਦੇ ਹੋ। ਸਾਰਿਆਂ ਨੇ ਕਵਿਤਾ ਤੋਂ ਮਾਫ਼ੀ ਮੰਗਦੇ ਹੋਏ ਕਿਹਾ। ਕਵਿਤਾ ਕਹਿਣ ਲੱਗੀ, ਤੁਹਾਡੀ ਸਾਰਿਆਂ ਦੀ ਕੋਈ ਗਲਤੀ ਨਹੀਂ, ਤੁਸੀਂ ਉਹੀ ਕਿਹਾ ਜੋ ਆਪਣੀਆਂ ਅੱਖਾਂ ਨਾਲ ਵੇਖਿਆ, ਪਰ ਸੱਚਾਈ ਕੁਝ ਹੋਰ ਸੀ। 2 ਮਹੀਨੇ ਹੋਰ ਲੰਘ ਗਏ ਤੇ ਇੱਕ ਦਿਨ ਕਵਿਤਾ ਦੇ ਨੂੰਹ-ਪੁੱਤ ਉਹਨਾਂ ਨੂੰ ਫਿਰ ਤੋਂ ਲੈਣ ਆਏ। ਉਹਨਾਂ ਨੂੰ ਤਾਂ ਜ਼ਮੀਨ ਦਾ ਲਾਲਚ ਹੋ ਗਿਆ ਸੀ, ਪਰ ਇਸ ਵਾਰ ਮੈਨੇਜਰ ਸਾਹਿਬ ਉਹਨਾਂ ਦੇ ਆਉਣ ਦਾ ਇੰਤਜ਼ਾਰ ਕਰ ਰਹੇ ਸੀ। ਜਿਵੇਂ ਹੀ ਦੋਨਾਂ ਨੂੰ ਦੇਖਿਆ ਤਾਂ ਮੈਨੇਜਰ ਸਾਹਿਬ ਨੇ ਪੁਲਿਸ ਨੂੰ ਫੋਨ ਕਰ ਦਿੱਤਾ। ਉਦੋਂ ਹੀ ਕਰਨ ਤੇ ਕਮਲ ਮੈਨੇਜਰ ਸਾਹਿਬ ਦੇ ਕੋਲ ਆਏ ਤੇ ਬੋਲੇ, ਸਰ, ਮੇਰੀ ਮਾਂ ਕਿੱਥੇ ਹੈ? ਅਸੀਂ ਉਹਨਾਂ ਨੂੰ ਹਰ ਹਾਲਤ ਵਿੱਚ ਘਰ ਵਾਪਸ ਲੈ ਕੇ ਜਾਵਾਂਗੇ। ਮੈਨੇਜਰ ਨੇ ਕਰਨ ਤੇ ਕਮਲ ਦੇ ਸੁਭਾਅ ਦਾ ਅਸਲੀ ਰੂਪ ਦੇਖ ਲਿਆ ਸੀ। ਉਹ ਜ਼ਮੀਨ ਦੇ ਲਾਲਚ ਵਿੱਚ ਹੁਣ ਭਲਾਈ ਦਾ ਮਖੌਟਾ ਲਾ ਕੇ ਜ਼ਬਰਦਸਤੀ 'ਤੇ ਉਤਰ ਆਏ ਸੀ। ਉਦੋਂ ਹੀ ਉਹਨਾਂ ਨੂੰ ਕਵਿਤਾ ਆਪਣੇ ਕਮਰੇ ਵਿੱਚ ਜਾਂਦੀ ਹੋਈ ਦਿਖਾਈ ਦਿੱਤੀ। ਛੇਤੀ ਨਾਲ ਭੱਜ ਕੇ ਕਰਨ ਕਵਿਤਾ ਦੇ ਕੋਲ ਗਿਆ ਤੇ ਕਵਿਤਾ ਦਾ ਹੱਥ ਫੜ ਕੇ ਜ਼ਬਰਦਸਤੀ ਗੱਡੀ ਦੇ ਕੋਲ ਲੈ ਆਇਆ ਤੇ ਕਹਿਣ ਲੱਗਾ, ਚੱਲੋ ਮੰਮੀ, ਤੁਹਾਨੂੰ ਮੈਂ ਕਿੰਨੀ ਵਾਰ ਮਨਾਉਣ ਆਇਆ, ਤੁਸੀਂ ਮੰਨਦੇ ਹੀ ਨਹੀਂ। ਅੱਜ ਮੈਂ ਤੁਹਾਨੂੰ ਜ਼ਬਰਦਸਤੀ ਲੈ ਕੇ ਹੀ ਜਾਵਾਂਗਾ। ਉਦੋਂ ਹੀ ਆਪਣੇ ਸਾਹਮਣੇ ਪੁਲਿਸ ਨੂੰ ਵੇਖ ਕੇ ਕਰਨ ਤੇ ਕਮਲ ਹੱਕੇ-ਬੱਕੇ ਰਹਿ ਗਏ ਤੇ ਪਿੱਛੋਂ ਮੈਨੇਜਰ ਸਾਹਿਬ ਨੇ ਕਿਹਾ, ਇੰਸਪੈਕਟਰ ਸਾਹਿਬ, ਮੈਂ ਹੀ ਤੁਹਾਨੂੰ ਫੋਨ ਕੀਤਾ ਸੀ, ਗ੍ਰਿਫਤਾਰ ਕਰ ਲਓ ਇਹਨਾਂ ਨੂੰ, ਜ਼ਬਰਦਸਤੀ ਇੱਕ ਮਹਿਲਾ ਨੂੰ ਤੰਗ ਪਰੇਸ਼ਾਨ ਕਰ ਰਹੇ ਨੇ। ਦੇਖੋ, ਉਹਨਾਂ ਦੀ ਮਰਜ਼ੀ ਦੇ ਖਿਲਾਫ ਘਰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਇੱਕ ਪਲ ਦੀ ਦੇਰੀ ਕੀਤੇ ਬਿਨਾਂ ਹੀ ਪੁਲਿਸ ਨੇ ਉਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ। ਕਰਨ ਨੇ ਚੀਕਦੇ ਹੋਏ ਕਿਹਾ, "ਮੰਮੀ, ਇਹ ਤੁਸੀਂ ਸਹੀ ਨਹੀਂ ਕਰ ਰਹੇ। ਕਰੋੜਾਂ ਦੀ ਜ਼ਮੀਨ ਲੈ ਕੇ ਕਿੱਥੇ ਜਾਓਗੇ? ਵੈਸੇ ਵੀ ਤੇਰੇ ਘਰ ਵਾਲਾ ਤਾਂ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਅੱਜ ਨਹੀਂ ਤਾਂ ਕੱਲ੍ਹ ਉਹ ਜ਼ਮੀਨ ਮੇਰੀ ਹੀ ਹੋਵੇਗੀ। ਫਿਰ ਮੈਂ ਦੇਖਦਾਂ ਕੌਣ ਰੋਕਦਾ ਮੈਨੂੰ ਜ਼ਮੀਨ ਲੈਣ ਤੋਂ।" "ਪੁੱਤਰ, ਤੁਹਾਡੀ ਨੀਤ ਤਾਂ ਮੈਨੂੰ ਪਹਿਲਾਂ ਹੀ ਪਤਾ ਲੱਗ ਗਈ ਸੀ। ਇਸੇ ਲਈ ਮੈਂ ਕੱਲ੍ਹ ਹੀ ਉਸ ਜ਼ਮੀਨ ਨੂੰ ਵੇਚਣ ਲਈ ਪਿੰਡ ਜਾ ਰਹੀ ਹਾਂ ਤੇ ਉਸ ਜ਼ਮੀਨ ਤੋਂ ਜਿੰਨੇ ਵੀ ਪੈਸੇ ਮਿਲਣਗੇ, ਉਹ ਸਾਰੇ ਪੈਸੇ ਮੈਂ ਇਸ ਬਿਰਧ ਆਸ਼ਰਮ ਵਿੱਚ ਲਾਵਾਂਗੀ, ਕਿਉਂਕਿ ਤੁਹਾਡੇ ਵਰਗੇ ਨਲਾਇਕ ਪੁੱਤ ਇਸ ਦੁਨੀਆ ਵਿੱਚ ਬਹੁਤ ਨੇ ਜੋ ਆਪਣੇ ਮਾਂ-ਬਾਪ ਨੂੰ ਘਰੋਂ ਬੇਘਰ ਕਰ ਦਿੰਦੇ ਨੇ। ਉਹਨਾਂ ਲਈ ਇਸ ਬਿਰਧ ਆਸ਼ਰਮ ਵਿੱਚ ਹੋਰ ਕਮਰੇ ਬਣਵਾਵਾਂਗੀ। ਜਿੰਨੇ ਵੀ ਪੈਸੇ ਆਉਣਗੇ, ਸਾਰੇ ਪੈਸੇ ਬਿਰਧ ਆਸ਼ਰਮ ਦੇ ਵਿੱਚ ਹੀ ਲੱਗਣਗੇ। ਤੁਹਾਨੂੰ ਤਾਂ ਮੈਂ ਇੱਕ ਫੁੱਟੀ ਕੌਡੀ ਵੀ ਨਹੀਂ ਦੇਵਾਂਗੀ।" "ਨਹੀਂ ਮਾਂ, ਤੁਸੀਂ ਇੱਦਾਂ ਨਹੀਂ ਕਰ ਸਕਦੇ," ਨੂੰਹ ਪੁੱਤ ਚੀਕਦੇ ਹੋਏ ਕਹਿਣ ਲੱਗੇ। ਕਵਿਤਾ ਨੇ ਉਹਨਾਂ ਦੀ ਇੱਕ ਨਾ ਸੁਣੀ ਤੇ ਇੰਸਪੈਕਟਰ ਨੂੰ ਕਿਹਾ, "ਇੰਸਪੈਕਟਰ ਸਾਹਬ, ਲੈ ਜਾਓ ਇਹਨਾਂ ਨੂੰ ਮੇਰੀਆਂ ਅੱਖਾਂ ਤੋਂ ਦੂਰ।" ਇੰਸਪੈਕਟਰ ਸਾਹਬ ਉਹਨਾਂ ਨੂੰ ਲੈ ਕੇ ਚਲੇ ਗਏ। ਅਗਲੇ ਦਿਨ ਕਵਿਤਾ ਆਪਣੇ ਪਿੰਡ ਦੀ ਜ਼ਮੀਨ ਵੇਚ ਕੇ ਬਿਰਧ ਆਸ਼ਰਮ ਵਿੱਚ ਹੋਰ ਕਮਰੇ ਬਣਾਉਣ ਲਈ ਪੈਸੇ ਦੇ ਦਿੰਦੀ ਹੈ। ਸੁੱਖ ਸਹੂਲਤਾਂ ਨਾਲ ਭਰਪੂਰ ਇੱਕ ਹੋਰ ਨਵਾਂ ਬਿਰਧ ਆਸ਼ਰਮ ਬਣ ਗਿਆ ਸੀ। ਅੱਜ ਸਕੂਨ ਨਾਲ ਕਵਿਤਾ ਬਿਰਧ ਆਸ਼ਰਮ ਵਿੱਚ ਰਹਿ ਰਹੀ ਸੀ ਤੇ ਉਸਦੇ ਨੂੰਹ ਪੁੱਤ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਥੋੜ੍ਹੇ ਦਿਨਾਂ ਬਾਅਦ ਜਦੋਂ ਉਹਨਾਂ ਦੀ ਜ਼ਮਾਨਤ ਹੋਈ ਤਾਂ ਉਹਨਾਂ ਦੇ ਪੁੱਤ ਦੀ ਨੌਕਰੀ ਜਾ ਚੁੱਕੀ ਸੀ। ਜਿਵੇਂ ਹੀ ਉਸਦੀ ਨੌਕਰੀ ਗਈ ਤਾਂ ਉਹ ਬੇਰੁਜ਼ਗਾਰ ਹੋ ਗਿਆ। ਹੁਣ ਉਹਨਾਂ ਕੋਲ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀ ਬਚਿਆ। ਹੁਣ ਉਹ ਵੀ ਜ਼ਮੀਨ 'ਤੇ ਆ ਚੁੱਕੇ ਸੀ। ਉਹਨਾਂ ਦੀ ਵੀ ਭੁੱਖੇ ਮਰਨ ਦੀ ਨੌਬਤ ਆ ਗਈ ਸੀ। ਫਿਰ ਥੱਕ ਹਾਰ ਕੇ ਉਹ ਵੀ ਮਜ਼ਦੂਰੀ ਕਰਨ ਲੱਗਾ। ਹੁਣ ਉਸਨੂੰ ਸਮਝ ਆਇਆ ਸੀ ਕਿ ਕਿਸ ਤਰ੍ਹਾਂ ਉਸਦੇ ਪਿਓ ਨੇ ਮਜ਼ਦੂਰੀ ਕਰਕੇ ਉਸਨੂੰ ਪਾਲ-ਪੋਸ ਕੇ ਵੱਡਾ ਕੀਤਾ ਸੀ, ਪੜ੍ਹਾਇਆ ਲਿਖਾਇਆ ਸੀ। ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ, ਸਮਾਂ ਗੁਜ਼ਰ ਚੁੱਕਿਆ ਸੀ। ਉਹਨਾਂ ਕੋਲੋਂ ਉਹ ਗਲਤੀ ਹੋ ਚੁੱਕੀ ਸੀ ਜੋ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਹਾਂਜੀ ਦੋਸਤੋ, ਕਹਾਣੀ ਬਾਰੇ ਕੀ ਨੇ ਤੁਹਾਡੇ ਵਿਚਾਰ, ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।